ਸਲਾਹ ਤਾਂ ਇਹੀ ਹੈ ਕਿ ਬਿਨਾਂ ਟਾਈਮ ਵਿੱਚ ਬਿਨਾਂ ਫੋਨ ਦੇ, ਬਿਨਾਂ ਸਮਾਰਟਫੋਨ ਦੇ, ਖਾਸ ਕਰ ਐਪਲ, ਆਈਫੋਨ, ਵੀਵੋ, ਇਹਨਾਂ ਤੋਂ ਬਗੈਰ ਰਹਿਣਾ ਬਹੁਤ ਜਿਹੜਾ ਹੈ ਅੱਜ ਆਪਣੀ ਮਾਂ ਬਗੈਰ।
ਸਤਿ ਸ਼੍ਰੀ ਅਕਾਲ ਜੀ, ਨਿੱਘਾ ਜਿਹਾ ਜੀ ਆਇਆਂ ਨੂੰ ਸਾਰਿਆਂ ਨੂੰ। ਮੇਰਾ ਨਾਮ ਗੁਰਜੀਤ ਕੌਰ ਹੈ, ਮੈਂ ਡ੍ਰੀਮ ਸਿਟੀ ਅੰਮ੍ਰਿਤਸਰ ਮਾਨਾਵਾਲਾ ਦੀ ਨਿਵਾਸੀ ਹਾਂ। ਅੱਜ ਸਾਡੇ ਸਾਰੀ ਲੇਡੀਜ਼ ਵੱਲੋਂ ਅਸੀਂ ਇੱਕ ਸ਼ੌਂਕਣ ਮੇਲੇ ਦੀ ਦਾ ਉਪਰਾਲਾ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਪੰਜ ਸਾਲ ਦੇ ਬੱਚੇ ਤੋਂ ਲੈ ਕੇ ਸੱਠ ਸਾਲ ਦੇ ਬਜ਼ੁਰਗ ਤੱਕ ਨੂੰ ਮੌਕਾ ਦਿੱਤਾ ਗਿਆ ਹੈ ਕਿ ਆਪਣੀ ਪਰਫਾਰਮੈਂਸ, ਆਪਣੇ ਅੰਦਰ ਦੇ ਛੁਪੇ ਹੋਏ ਇੱਕ ਬੱਚੇ ਨੂੰ, ਇੱਕ ਗਿੱਧੇ ਵਾਲੇ ਨੂੰ, ਭੰਗੜੇ ਵਾਲੇ ਨੂੰ ਲਿਆ ਕੇ ਬਾਹਰ ਲਿਆ, ਕਲਾਕਾਰ ਨੂੰ ਬਾਹਰ ਲੈ ਕੇ ਆਏ ਤੇ ਆਪਣਾ ਪ੍ਰਦਰਸ਼ਨ ਕਲਾ ਦਾ ਕੀਤਾ ਜਾਵੇ। ਇਹਦੇ ਵਿੱਚ ਅਸੀਂ ਹਰ ਇੱਕ ਗਰੁੱਪ ਸੌਂਗ, ਗਿੱਧਾ ਵੀ ਹੋਏਗਾ, ਭੰਗੜਾ ਵੀ ਹੋਏਗਾ, ਫੋਕ ਡਾਂਸਸ ਵੀ ਹੋਣਗੇ, ਸੌਂਗਸ ਵੀ ਗਾਏ ਜਾਣਗੇ ਤੇ ਪੂਰੀ ਕਲਾ ਦਾ ਪ੍ਰਦਰਸ਼ਨ ਕੀਤਾ ਜਾਏਗਾ, ਜੋ ਅਸੀਂ ਅੱਜ ਤੱਕ ਮਿਸ ਕਰਦੇ ਹਾਂ, ਆਪਣਾ ਪੰਜਾਬੀ ਵਿਰਸਾ ਜੋ ਭੁੱਲਦੇ ਜਾ ਰਹੇ ਹਾਂ, ਉਸ ਨੂੰ ਇੱਕ ਵਾਰੀ ਉਹਦੀ ਤਾਣ ਛੇੜਨ ਦੀ ਕੋਸ਼ਿਸ਼ ਕੀਤੀ ਜਾਏਗੀ। Thank
Kaur ਹੈ ਜੀ, ਮੈਂ ਡ੍ਰੀਮ ਸਿਟੀ ਦੀ ਰਹਿਣ ਵਾਲੀ ਹਾਂ। ਮੈਨੂੰ ਬੜਾ ਵਧੀਆ ਲੱਗ ਰਿਹਾ ਹੈ ਕਿ ਮੈਂ ਆਪਣੇ ਪੋਤੇ ਪੋਤਰੀਆਂ ਨੂੰ ਆਪਣੇ ਪਿਛਲੇ ਕਲਚਰ ਬਾਰੇ ਸਾਰਾ ਕੁਝ ਦੱਸਦੀ ਹਾਂ, ਹੈ ਨਾ। ਮੈਂ ਬਸ ਉਹ ਇੱਕ ਕੋਸ਼ਿਸ਼ ਮਨੀ ਜੀ ਦੇ ਸਪੋਰਟ ਦੇ ਨਾਲ ਅਸੀਂ ਉਹ ਇੱਕ ਕੋਸ਼ਿਸ਼ ਕੀਤੀ ਆ, ਹੋ ਸਕਦਾ ਸਾਡੀ ਕਾਮਯਾਬ ਹੋ ਜੇ। ਬੱਚੇ ਜਿਹੜੇ ਪੋਤੇ ਪੋਤਰੀਆਂ ਆ, ਉਹ ਸਾਡਾ ਪਿਛਲਾ ਕਲਚਰ ਜਿਹੜਾ ਵਾ ਉਹ ਜ਼ਰੂਰ ਸਮਝਣਗੇ ਜੀ।
ਕਿੰਨੀ ਕੁ ਖੁਸ਼ੀ ਮਿਲਦੀ ਪਈ ਇਸ ਤਰ੍ਹਾਂ ਦੇ ਪ੍ਰੋਗਰਾਮ?
Thank you. ਖੁਸ਼ੀ ਤਾਂ ਦੇਖੋ ਜੀ ਬਹੁਤ ਜ਼ਿਆਦਾ ਜੀ। ਸਾਡਾ ਪੁਰਾਣਾ ਸਾਰਾ ਕੁਛ ਅਸੀਂ ਕਰ ਰਹੇ ਸੀ, ਹੁੰਦਾ ਸੀਗਾ, ਤੇ ਹੁਣ ਸਾਰਾ ਕੁਝ ਬੱਚੇ ਭੁੱਲ ਗਏ ਸੀਗੇ। ਆਸ ਆ ਜੀ।
ਪਰ ਅੱਗੋਂ ਤੋਂ ਵੀ ਤੁਹਾਡੇ ਵੱਲੋਂ ਇਸ ਤਰ੍ਹਾਂ ਦੇ ਪ੍ਰੋਗਰਾਮ ਜਾਰੀ ਰਹਿਣਗੇ ਜੀ?
ਹਾਂਜੀ ਹਾਂਜੀ ਜ਼ਰੂਰ ਜੀ, ਆਫ ਕੋਰਸ।
ਸੋ ਤੁਹਾਡੀ ਕੀ ਅੱਜ ਪਰਫਾਰਮੈਂਸ ਹੈ?
ਮੇਰੀ ਤਾਂ ਨਾਨਕਾ ਮਿਲ ਦੇ ਵਿੱਚ ਹੈ ਜੀ, ਗਿੱਧੇ ਦੇ ਵਿੱਚ ਆ ਪਰਫੋਰਮੈਂਸ। ਹਾਂਜੀ, ਘੋੜੀਆਂ ਜੀ, ਹਾਂ, ਪੰਜਾਬੀ ਦਾ ਸਾਰਾ ਜੋ ਵੀ ਕਲਚਰ ਹੈਗਾ ਸਾਡਾ ਵਿਆਹ ਦਾ ਸਾਰਾ ਅਸੀਂ ਪੇਸ਼ ਕਰਾਂਗੇ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਨਵੇਂ ਯੂਥ ਨੂੰ?
ਵੇਖੋ ਜੀ, ਨਵੇਂ ਯੂਥ ਨੂੰ ਤੇ ਇਹੀ ਮੈਸੇਜ ਆ ਜੀ, ਤੁਸੀਂ ਕੁਝ ਭੁੱਲਣਾ ਨਹੀਂ ਚਾਹੀਦਾ। ਸਾਡਾ ਜੋ ਵੀ ਪੰਜਾਬੀ ਵਿਰਸਾ ਭੁੱਲਣਾ ਨਹੀਂ ਚਾਹੀਦਾ, ਬੱਚਿਆਂ ਨੂੰ ਯਾਦ ਰੱਖਣਾ ਚਾਹੀਦਾ ਸਦਾ ਹੀ, ਪੰਜਾਬੀ ਬੋਲੀ ਵੀ ਯਾਦ ਰੱਖਣੀ ਚਾਹੀਦੀ ਆ। ਬਾਕੀ ਅਸੀਂ ਪੰਜਾਬ ਦੇ ਵਾਸੀ ਹਾਂ ਜੀ। ਹਾਂ, thank you ਜੀ।
ਹਾਂਜੀ, ਮੇਰਾ ਨਾਮ ਮਨਿੰਦਰਪਾਲ ਕੌਰ ਹੈ ਔਰ ਇਹ ਪ੍ਰੋਗਰਾਮ ਜੋ ਹੈ, ਇਹਦਾ ਨਾਮ ਹੈ ਸ਼ੌਂਕਣ ਮੇਲੇ ਦੀ। ਇਹ ਸਾਰੀ ਡ੍ਰੀਮ ਸਿਟੀ ਦੀਆਂ ਸਾਰੀਆਂ ਲੇਡੀਜ਼ ਵੱਲੋਂ ਆਰਗੇਨਾਈਜ਼ ਕੀਤਾ ਗਿਆ। ਇਸ ਦਾ ਸਾਡਾ ਮੋਟਿਵ ਹੈਗਾ ਹੈ ਕਿ ਅਸੀਂ ਆਪਣੇ ਟ੍ਰੈਡੀਸ਼ਨ ਨੂੰ, ਆਪਣੇ ਕਲਚਰ ਨੂੰ ਪ੍ਰਮੋਟ ਕਰਨਾ ਹੈ ਔਰ ਇਸ ਪ੍ਰੋਗਰਾਮ ਰਾਹੀਂ ਅਸੀਂ ਹਰ ਏਜ ਗਰੁੱਪ ਦੀਆਂ ਲੇਡੀਜ਼ ਜੋ ਹੈ ਨਾ, ਉਹਨਾਂ ਨੂੰ ਇਹਦੇ ਵਿੱਚ ਮੌਕਾ ਦਿੱਤਾ ਹੈ, ਕਿਉਂਕਿ ਟੈਲੈਂਟ ਤਾਂ ਹੁੰਦਾ ਹੈ ਸਭ ਵਿੱਚ, ਪਰ ਉਹਨਾਂ ਨੂੰ ਮੌਕਾ ਨਹੀਂ ਮਿਲਦਾ।
ਕਿੰਨੇ ਸਾਲਾਂ ਤੋਂ ਤੁਹਾਡੇ ਵੱਲੋਂ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ?
ਅਸੀਂ ਫਸਟ ਟਾਈਮ ਕਰ ਰਹੇ ਹਾਂ ਔਰ ਹੋਪ ਸੋ ਅੱਗੇ ਵੀ ਕਰਾਂਗੇ।
ਮੈਮ, ਕਿਹੜੀ ਜਗ੍ਹਾ ਕਿਹੜੀ ਜਗ੍ਹਾ ਹੋ ਰਿਹਾ ਪ੍ਰੋਗਰਾਮ?
ਡ੍ਰੀਮ ਸਿਟੀ ਵਿੱਚ।
ਤੇ ਸਰ, ਕਿਹੜੀ ਕਿਹੜੀ ਜਿਸ ਤਰ੍ਹਾਂ ਆਈਟਮ ਪੇਸ਼ ਕੀਤੀ ਹੈ, ਕਿਹੜਾ?
ਸਾਰੇ ਕਲਚਰ ਨੂੰ ਜਿਵੇਂ ਪ੍ਰਮੋਟ ਕਰਨ ਵਾਲੀਆਂ, ਜਿਸ ਤਰ੍ਹਾਂ ਚਰਖੇ ਦੇ ਨਾਲ ਅਸੀਂ ਤਰਿੰਜਣ ਲਗਾਵਾਂਗੇ ਔਰ ਗਿੱਧਾ ਹੋਏਗਾ, ਭੰਗੜਾ ਹੋਏਗਾ, ਹੋਰ ਗਰੁੱਪ ਡਾਂਸਸ ਹੋਣਗੇ, ਸਾਰੇ ਪੰਜਾਬੀ ਹੋਣਗੇ। ਹਾਂ, ਛੋਟੇ ਬੱਚੇ ਵੀ ਆ ਔਰ ਅੱਸੀ ਤੋਂ ਨੱਬੇ, ਏਟੀ ਇਅਰਸ ਦੀਆਂ ਲੇਡੀਜ਼ ਜਿਹੜੀਆਂ ਉਹ ਵੀ ਪਰਫੋਰਮ ਕਰਨਗੀਆਂ।
ਹਾਂ ਦੇ
ਹਾਂਜੀ, ਇਹੀ ਚੀਜ਼ ਨੂੰ ਅਸੀਂ ਪ੍ਰਮੋਟ ਕਰਨਾ ਹੈ ਨਾ ਕਿ ਬਿਲਕੁਲ ਆਪਣੇ ਅਸੀਂ, ਤੁਸੀਂ ਸਾਡੀ ਡਰੈਸਿਸ ਵੀ ਦੇਖ ਰਹੇ ਹੋ, ਅਸੀਂ ਬਿਲਕੁਲ ਪਹਿਰਾਵਾ ਵੀ ਬਿਲਕੁਲ ਪਿਓਰ ਪੰਜਾਬੀ ਪਾਇਆ ਹੋਇਆ, ਇਸੇ ਕਰਕੇ ਅਸੀਂ ਆਪਣੇ ਪੰਜਾਬੀ ਨੂੰ ਪ੍ਰਮੋਟ ਕਰਨਾ ਹੈ।
ਅੱਗੋਂ ਵੀ ਤੁਹਾਡੇ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਜਾਰੀ ਰਹਿਣਗੇ?
ਹਾਂਜੀ, ਬਿਲਕੁਲ ਬਿਲਕੁਲ। ਅਸੀਂ ਪਾਸਿਸ ਰੱਖੇ ਆ, ਬੜੀ ਛੋਟੀ ਜਿਹੀ ਅਮਾਊਂਟ ਰੱਖੀ ਹੋਈ ਹੈ ਔਰ ਸਾਡਾ ਇੱਕ ਹੈਗਾ ਹੈ ਇਸ ਵਾਰੀ ਕਿ ਅਸੀਂ ਕਿਸੇ ਤਰੀਕੇ ਨਾਲ ਇਸ ਪ੍ਰੋਗਰਾਮ ਨੂੰ ਅੱਗੇ ਲੈ ਕੇ ਜਾਈਏ।
ਤਾਂ ਮੈਮ, ਬੜੀ ਮਾਣ ਵਾਲੀ ਗੱਲ ਹੈ ਕਿ ਮੈਨੂੰ ਵੀ ਇੱਥੇ ਪਾਰਟੀਸਿਪੇਟ ਕਰਨ ਦਾ ਮੌਕਾ ਦਿੱਤਾ ਗਿਆ ਹੈ। ਤੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਮੈਮ, ਤੁਹਾਡਾ ਨਾਮ?
ਆਪਾਂ
हम अ, सबसे पहले एक डांस कर रहे हैं जिसमें ਮੇਰਾ ਦੇਸ ਹੋਵੇ ਪੰਜਾਬ, ਔਰ ਸਾਡਾ ਦੂਜਾ Song ਹੈਗਾ ਭਾਬੋ ਕਹਿੰਦੀ ਏ ਪਿਆਰਾ ਸਿੰਘਾ ਵੇਲ ਨਾ ਲਿਆ।
ਮੇਰਾ ਦੇਸ਼ ਮੇਰਾ ਦੇਸ਼ ਹੋਵੇ ਪੰਜਾਬ।
ਤੁਹਾਨੂੰ ਬਹੁਤ ਚੰਗਾ ਲੱਗੇਗਾ ਸਾਡਾ ਡਾਂਸ ਵੇਖ ਕੇ। ਕਾਮੇਡੀ ਵੀ ਹੈ, ਇੰਜੋਇਮੈਂਟ ਵੀ ਹੈ। ਸਤਿ ਸ਼੍ਰੀ ਅਕਾਲ ਜੀ।